ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀ ਆਪਣੇ ਪਿੰਡ ਦਾਉਧਰ ਦੇ ਵਿੱਚ, ਆਪਣੇ ਬੰਸਲ ਸਾਹਿਬ ਦੇ ਘਰ ਦੇ ਵਿੱਚ। ਔਰ ਅਸੀਂ ਜਿਹੜੇ ਮਿਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ ਜਾਂ ਜਿਹੜੀ ਚੀਜ਼ ਕਿਆ ਅੱਜ ਖੇਤੀਬਾੜੀ ਦੇ ਵਿੱਚ ਜਿਹੜਾ ਜਿਸ ਤਰੀਕੇ ਦੇ ਨਾਲ ਕਿਆ ਖੇਤੀਬਾੜੀ ਦੇ ਝਾੜ ਦੇ ਵਾਸਤੇ ਵੀ ਆ ਜਿਹੜਾ ਉਹ ਕਿਤੇ ਨਾ ਕਿਤੇ ਆ ਜਿਹੜਾ ਉਹ ਆਪਾਂ ਨੂੰ ਮੁਸ਼ਕਿਲ ਹੁੰਦੀ ਹੈ ਕਈ ਵਾਰ ਵੀ ਝਾੜ ਵਧਾਉਣ ਦੇ ਵਾਸਤੇ ਕੁਛ ਨਾ ਕੁਛ ਚੀਜ਼ਾਂ ਦਾ ਆਪਾਂ ਨੂੰ ਸਹਾਰਾ ਲੈਣਾ ਪੈਂਦਾ। ਲੇਕਿਨ ਅਸੀਂ ਜਿਹੜੇ ਮਿਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਝਾੜ ਵਧਾਉਣ ਦੇ ਉੱਤੇ ਕੰਮ ਕਰ ਰਹੇ ਹਾਂ। ਕਿਸਾਨ ਵੀਰਾਂ ਨੂੰ ਆ ਜਿਹੜਾ ਉਹ ਇਸ ਚੀਜ਼ ਦੀ ਅਵੇਅਰਨੈਸ ਆ ਜਿਹੜੀ ਉਹ ਅਸੀਂ ਦੇ ਰਹੇ ਹਾਂ। ਪਿਛਲੀ ਵਾਰੀ ਦੇ ਵਿੱਚ ਸਾਡੇ ਬੇਅੰਤ ਸਿੰਘ ਜੀ ਆ, ਸਾਡੇ ਵੀਰ ਸਾਡੇ ਨਾਲ ਬੈਠੇ ਆ, ਜਿਹੜੇ ਦਾਉਧਰ ਪਿੰਡ ਤੋਂ ਹੀ ਬਿਲੋਂਗ ਕਰਦੇ ਆ। ਇਹਨਾਂ ਨੇ ਬੜੇ ਸ਼ਾਨਦਾਰ ਰਿਜ਼ਲਟ ਆ ਜਿਹੜੇ ਉਹ ਇਹਨਾਂ ਚੀਜ਼ਾਂ ਦੇ ਲਏ। ਰਿਜ਼ਲਟਾਂ ਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਕਿਆ ਵਾ ਦੋਸਤੋ, ਅੱਜ ਸਾਨੂੰ ਆ ਜਿਹੜਾ ਉਹ ਫਸਲਾਂ ਅਤੇ ਨਸਲਾਂ ਦੋਨਾਂ ਨੂੰ ਬਚਾਉਣ ਦੀ ਲੋੜ ਆ। ਸਿਰਫ ਅਤੇ ਸਿਰਫ ਜਿਹੜਾ ਹੈਗਾ ਉਹ ਇਸ ਮਿਸ਼ਨ ਦੇ ਵਿੱਚ ਆ ਜਿਹੜਾ ਉਹ ਸਾਡੇ ਫਾਰਮਰ, ਜਿਹੜੇ ਸਾਡੇ ਕਿਸਾਨ ਭਰਾ ਨੇ, ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਦੇਣ ਦੀ ਲੋੜ ਆ ਵੀ ਉਹਨਾਂ ਨੂੰ ਘੱਟੋ ਘੱਟ ਅਸੀਂ ਅਵੇਅਰ ਕਰ ਸਕੀਏ, ਉਹਨਾਂ ਨੂੰ ਅਸੀਂ ਆ ਜਿਹੜਾ ਉਹ ਘੱਟੋ ਘੱਟ ਆ ਜਿਹੜਾ ਉਹਨਾਂ ਨੂੰ ਸਮਝਾ ਸਕੀਏ ਵੀ ਕੀ ਅਸੀਂ ਜਿਹੜਾ ਹੈਗਾ ਵਾ ਜ਼ਹਿਰਾਂ ਨੂੰ ਵੀ ਘਟਾ ਕੇ ਆ ਜਿਹੜਾ ਉਹ ਇੱਕ ਉੱਤਮ ਖੇਤੀ, ਇੱਕ ਲਾਹੇਵੰਦ ਖੇਤੀ ਆ ਜਿਹੜੀ ਉਹ ਕਰ ਸਕਦੇ ਹਾਂ। ਔਰ ਜ਼ਰੂਰ ਇਸ ਪਿੰਡ ਦੇ ਵਿੱਚ ਮਿਸ਼ਨ ਦੇ ਵਿੱਚ ਆ ਜਿਹੜਾ ਉਹ ਜ਼ਰੂਰ ਸਾਥ ਦਿਓ। ਆਪ ਸਭ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਦਵਿੰਦਰ ਬੰਸਲ ਜੀ ਦੇ ਘਰ ਦੇ ਵਿੱਚ ਆਏ ਹੋਏ ਸੀਗੇ ਔਰ ਉਹਦੇ ਨਾਲ ਨਾਲ ਸਾਡੇ ਵੀਰ ਬੇਅੰਤ ਸਿੰਘ ਜੀ ਆ, ਰਾਈਟ। ਉਸ ਤੋਂ ਬਿਨਾਂ ਪਿੰਡ ਦੇ ਮੋਹਤਬਰ ਬੰਦੇ ਜਿੰਨੇ ਵੀ ਸਾਡੇ ਹੈਗੇ ਆ, ਉਹ ਸਾਰੇ ਦੇ ਸਾਰੇ ਸਾਡੇ ਨਾਲ ਅਵੇਲੇਬਲ ਨੇ, ਰਾਈਟ। ਆਪ ਸਭ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਤਾਂ ਫਿਰ ਇਹ ਕਲਿੱਪ ਲੋਡ ਕਰੋਗੇ ਤੁਸੀਂ?
ਓਕੇ। ਨਹੀਂ, ਉਹ 'ਚ ਐਡ ਹੋ ਜਾਣਾ।
ਸਤਿ ਸ਼੍ਰੀ ਅਕਾਲ ਜੀ। ਔਰ ਅਸੀਂ ਅੱਜ ਜਿਹੜਾ ਹੈਗਾ ਦਵਿੰਦਰ ਬੰਸਲ ਜੀ, ਸਨ ਆਫ ਉਮਾ ਸ਼ੰਕਰ ਜੀ, ਜਿਹੜੇ ਡਾਕਟਰ ਸਾਹਿਬ ਦੇ ਬੇਟੇ ਨੇ, ਔਰ ਉਹਨਾਂ ਦੇ ਘਰ ਦੇ ਵਿੱਚ ਅਸੀਂ ਦਵਿੰਦਰ ਬੰਸਲ ਜੀ ਦੇ ਘਰ ਦੇ ਵਿੱਚ ਆਏ ਹੋਏ ਸੀਗੇ। ਔਰ ਅੱਜ ਸਪੈਸ਼ਲੀ ਜਿਹੜਾ ਹੈਗਾ ਵਾ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਨਾ ਜਿਹੜਾ ਉਹ ਮਿਲਣ ਦਾ ਮੌਕਾ ਮਿਲਿਆ। ਅੱਜ ਖੇਤੀਬਾੜੀ ਦੇ ਵਾਸਤੇ ਜਿਹੜਾ ਹੈਗਾ ਖੇਤੀਬਾੜੀ ਨੂੰ ਕਿਸ ਤਰੀਕੇ ਦੇ ਨਾਲ ਲਾਹੇਵੰਦ ਕੀਤਾ ਜਾ ਸਕਦਾ, ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਕਿਸਾਨਾਂ ਦੀ ਫਸਲਾਂ ਦਾ ਜਿਹੜਾ ਝਾੜ ਵਧਾਇਆ ਜਾ ਸਕਦਾ ਵਾ, ਤਾਂ ਉਹਦੇ ਬਾਰੇ ਅੱਜ ਜਾਣਕਾਰੀ ਸਾਂਝੀ ਕੀਤੀ ਅਸੀਂ। ਔਰ ਜਿਹੜਾ ਹੈਗਾ ਇਨ ਫਿਊਚਰ ਅੱਜ ਅਸੀਂ ਆ ਜਿਹੜਾ ਉਹ ਇਹਦੇ ਵਿੱਚ ਪਿੰਡ ਦੇ ਵਿੱਚ ਆ ਦੁਬਾਰਾ ਤੋਂ ਵੀ ਅਸੀਂ ਆ ਜਿਹੜਾ ਉਹ ਇੱਕ ਕੰਪੇਨ ਚਲਾਵਾਂਗੇ, ਜਿਹਦੇ ਵਿੱਚ ਲੋਕਾਂ ਨੂੰ ਅਸੀਂ ਆ ਜਿਹੜਾ ਉਹ ਖੇਤੀਬਾੜੀ ਨੂੰ ਕਿਸ ਤਰੀਕੇ ਦੇ ਨਾਲ ਇੱਕ ਉੱਤਮ ਧੰਦਾ ਬਣਾਇਆ ਜਾ ਸਕਦਾ ਵਾ, ਔਰ ਉਹਦੇ ਨਾਲ ਨਾਲ ਕਿਆ ਫਸਲਾਂ ਔਰ ਨਸਲਾਂ ਨੂੰ ਬਚਾਉਣ ਦੇ ਉੱਤੇ ਆ ਜਿਹੜਾ ਸਾਡਾ ਮਿਸ਼ਨ ਆ, ਉਹਦੇ ਉੱਤੇ ਆ ਜਿਹੜਾ ਉਹ ਅਸੀਂ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜਾ ਲੋਕਾਂ ਨੂੰ ਅਸੀਂ ਅਵੇਅਰ ਵੀ ਕਰ ਰਹੇ ਹਾਂ, ਫਾਰਮਰਾਂ ਨੂੰ ਵੀ ਜਿਹੜਾ ਹੈਗਾ ਇਹਦੇ ਬਾਰੇ ਆ ਜਿਹੜੀ ਉਹ ਜਾਣਕਾਰੀ ਦੇ ਰਹੇ ਹਾਂ, ਔਰ ਉਹਨਾਂ ਨੂੰ ਆ ਜਿਹੜਾ ਉਹ ਇਹਨਾਂ ਚੀਜ਼ਾਂ ਦੇ ਆ ਜਿਹੜਾ ਕੀ ਕੀ ਬੈਨੀਫਿਟ ਹੋ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਬਾਰੇ ਅੱਜ ਅਸੀਂ ਜਾਣਕਾਰੀ ਸਾਂਝੀ ਕੀਤੀ, ਜਿਹਦੇ ਵਿੱਚ ਪਿੰਡ ਦੇ ਮੋਹਤਬਰ ਬੰਦੇ, ਜਿਨ੍ਹਾਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਜੀ, ਰਾਈਟ, ਔਰ ਉਹਦੇ ਨਾਲ ਨਾਲ ਸਾਡੇ ਮੈਨੇਜਰ ਸਾਹਿਬ, ਰਾਈਟ, ਉਸ ਤੋਂ ਬਿਨਾਂ ਸਾਡੇ ਜਿਹੜੇ ਭਾਜੀ ਦਵਿੰਦਰ ਬੰਸਲ ਜੀ ਦੇ ਜਿਹੜੇ ਬ੍ਰਦਰ ਨੇ, ਉਹ ਵੀ ਸਾਡੇ ਨਾਲ ਅਵੇਲੇਬਲ ਨੇ, ਰਾਈਟ। ਤਾਂ ਜਿਨ੍ਹਾਂ ਦੇ ਨਾਲ ਮਿਲ ਕੇ ਅਸੀਂ ਅੱਜ ਇਹ ਸਾਰੇ ਦੀ ਸਾਰੀ ਗੱਲਬਾਤ ਸਾਂਝੀ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆ ਜਿਹੜਾ ਉਹ ਇਸ ਪਿੰਡ ਦੇ ਵਿੱਚ ਆ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਇੱਕ ਕੰਪੇਨ ਵੀ ਕਰਾਂਗੇ, ਜਿਹਦੇ ਵਿੱਚ ਲੋਕਾਂ ਨੂੰ ਇਸ ਖੇਤੀ ਦੇ ਜਿਹੜਾ ਹੈਗਾ, ਜਿਹੜਾ ਅੱਜ ਸਾਨੂੰ ਕਿਹਾ ਜਾਂਦਾ ਵੀ ਖੇਤੀਬਾੜੀ ਹੈ ਜਿਹੜੀ ਉਹ ਲਾਹੇਵੰਦ ਧੰਦਾ ਨਹੀਂ ਹੈਗਾ, ਉਹਨੂੰ ਲਾਹੇਵੰਦ ਕਿਸ ਤਰੀਕੇ ਦੇ ਨਾਲ ਬਣਾ ਸਕਦੇ ਹਾਂ, ਝਾੜ ਵਧਾ ਕੇ ਵੀ, ਆਪਣੀ ਕੁਆਲਿਟੀ ਨੂੰ ਵੀ ਵਧਾ ਕੇ, ਉਹਦੇ ਬਾਰੇ ਆ ਜਿਹੜੀ ਉਹ ਗੱਲਬਾਤ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਉਹ ਜ਼ਰੂਰ ਸਾਂਝੀ ਕਰਾਂਗੇ। ਔਰ ਇਹਦੇ ਨਾਲ ਨਾਲ ਜੇ ਕੋਈ ਹੋਰ ਜਾਣਕਾਰੀ ਆਪਨੇ ਕੋਈ ਵੀ ਖੇਤੀਬਾੜੀ ਦੇ ਰਿਲੇਟਡ ਲੈਣੀ ਹੋਵੇ ਤਾਂ ਸਾਡੇ ਦਵਿੰਦਰ ਬਾਂਸਲ ਜੀ ਦੇ ਨਾਲ ਆ ਜਿਹੜਾ ਉਹ ਜਾਂ ਬੇਅੰਤ ਸਿੰਘ ਜੀ ਦੇ ਨਾਲ ਆ ਜਿਹੜਾ ਉਹ ਜ਼ਰੂਰ ਆਪਣੀ ਗੱਲਬਾਤ ਆ ਜਿਹੜੀ ਉਹ ਸਾਂਝੀ ਕਰ ਸਕਦਾ। ਹਾਂਜੀ, ਤਾਂ ਦਵਿੰਦਰ ਬਾਂਸਲ ਜੀ ਦਾ ਕੰਟੈਕਟ ਨੰਬਰ ਆਲਰੇਡੀ ਇਹਨਾਂ ਕੋਲੇ ਹੈਗਾ ਹੀ ਆ ਜੀ ਪਿੰਡ ਦੇ ਵਿੱਚ, ਕਿਉਂਕਿ ਪਿੰਡ ਦੇ ਵਿੱਚ ਹੀ ਇਹ ਅਵੇਲੇਬਲ ਰਹਿਣਗੇ, ਰਾਈਟ। ਤਾਂ ਉਸ ਦਿਨ ਆਪਣੇ ਬੇਅੰਤ ਸਿੰਘ ਜੀ ਹੈਗੇ ਆ ਜਿਨ੍ਹਾਂ ਨੇ ਸਾਡੇ ਇਸ ਚੀਜ਼ਾਂ ਦੇ ਰਿਜ਼ਲਟ ਵੀ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਲਏ ਆ, ਰਾਈਟ। ਤਾਂ ਇਹਦੇ ਨਾਲ ਆਪਣਾ ਜਿਹੜਾ ਹੈਗਾ ਆਪਾਂ ਸਾਰੇ ਦੇ ਸਾਰੇ ਦੋਸਤ ਆ ਜਿਹੜੇ ਇਸ ਮਿਸ਼ਨ ਦੇ ਨਾਲ ਜੁੜੀਏ। ਤਾਂ ਮੇਰੀ ਤਰਫ ਤੋਂ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ, thank you.